ਸਿੱਖਾਂ ਦੀ ਆਵਾਜ਼ Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਸਿੱਖ ਇਤਿਹਾਸ ਦੀਆਂ ਝਲਕਾਂ। ਸਿੱਖ ਇਤਿਹਾਸ ਦੀਆਂ ਝਲਕਾਂ ਦੇ ਵਿੱਚ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਸਾਹਿਬ ਦੇ, ਜਿਸ ਨੂੰ ਕਿ ਸੋਹਾਣਾ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਹ ਸਥਾਨ ਜ਼ਿਲ੍ਹਾ ਮੋਹਾਲੀ ਯਾਨੀ ਕਿ ਐਸ ਐਸ ਨਗਰ ਦੇ ਵਿੱਚ ਸੁਸ਼ੋਭਿਤ ਹੈ। ਸ਼ਹੀਦ ਬਾਬਾ ਹਨੂੰਮਾਨ ਜੀ ਦੀ ਯਾਦ ਦੇ ਵਿੱਚ ਇਹ ਸਥਾਨ ਬਣਾਇਆ ਗਿਆ, ਕਿਉਂਕਿ ਉਹਨਾਂ ਦੀ ਸ਼ਹਾਦਤ ਇਸੇ ਜਗ੍ਹਾ ਤੇ ਹੋਈ ਸੀ ਅਠਾਰਾਂ ਸੌ ਪੰਤਾਲੀ ਦੇ ਵਿੱਚ। ਬਾਬਾ ਹਨੂੰਮਾਨ ਜੀ ਕੌਣ ਸੀ, ਕਿਵੇਂ ਉਹਨਾਂ ਦੀ ਸ਼ਹਾਦਤ ਇੱਥੇ ਹੋਈ ਤੇ ਅੱਜ ਵੀ ਕਿਵੇਂ ਲੋਕ ਦੂਰੋਂ ਦੂਰੋਂ ਇੱਥੇ ਨਤਮਸਤਕ ਹੋਣ ਪਹੁੰਚਦੇ ਨੇ ਤੇ ਉਹਨਾਂ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ ਨੇ। ਅੱਜ ਦੇ ਇਸ ਐਪੀਸੋਡ ਦੇ ਵਿੱਚ ਅਸੀਂ ਦਰਸ਼ਨ ਕਰਾਂਗੇ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਸਾਹਿਬ ਦੇ ਤੇ ਇਤਿਹਾਸ ਦੇ ਬਾਰੇ ਜਾਣਾਂਗੇ। ਅਮਰ ਸ਼ਹੀਦ ਬਾਬਾ ਹਨੂੰਮਾਨ ਸਿੰਘ ਜੀ ਦੇ ਸ਼ਹੀਦੀ ਸਥਾਨ ਗੁਰਦੁਆਰਾ ਸਿੰਘ ਸ਼ਹੀਦਾਂ ਮੋਹਾਲੀ ਦੇ ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਸਾਡੇ ਨਾਲ ਇਸ ਵੇਲੇ ਗੁਰਦੁਆਰਾ ਸਾਹਿਬ ਦੇ ਹਜੂਰੀ ਕਥਾਵਾਚਕ ਭਾਈ ਸੰਦੀਪ ਸਿੰਘ ਨੇ। ਇਹਨਾਂ ਤੋਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੇ ਬਾਰੇ ਜਾਣਾਂਗੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਦੂਰ ਦੂਰ ਤੋਂ ਸੰਗਤ ਇੱਥੇ ਨਤਮਸਤਕ ਹੋਣ ਪਹੁੰਚਦੀ ਹੈ। ਸਾਡੇ ਦਰਸ਼ਕਾਂ ਨੂੰ ਅਸੀਂ ਇਤਿਹਾਸ ਸਰਵਣ ਕਰਾਉਣਾ ਚਾਹੁੰਦੇ ਹਾਂ ਕਿ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨ ਤੇ ਸਤਿਕਾਰਯੋਗ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੱਥੇ ਵੀ ਸਮੁੱਚੀਆਂ ਸੰਗਤਾਂ ਆਪ ਲਾਈਵ ਦੇ ਮਾਧਿਅਮ ਦੁਆਰਾ ਪਾਵਨ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਪਾਵਨ ਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਔਰ ਬੁੱਢਾ ਦਲ ਦੇ ਸੱਤਵੇਂ ਜਥੇਦਾਰ ਅਮਰ ਸ਼ਹੀਦ ਸਿੰਘ ਸਾਹਿਬ ਧੰਨ ਧੰਨ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਤੇ ਉਹਨਾਂ ਦਾ ਪਾਵਨ ਪਵਿੱਤਰ ਸ਼ਹੀਦੀ ਸਥਾਨ ਹੈ, ਜਿਸ ਸਥਾਨ ਦੇ ਉੱਪਰ ਸੰਨ ਅਠਾਰਾਂ ਸੌ ਪੰਤਾਲੀ ਦੇ ਵਿੱਚ ਸਿੰਘ ਸਾਹਿਬ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਨੇ ਸ਼ਹਾਦਤ ਦਾ ਜਾਮ ਪੀਤਾ। ਜੇ ਉਹਨਾਂ ਦੇ ਪ੍ਰਕਾਸ਼ ਦੀ ਜਨਮ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਨੌਰੰਗ ਸਿੰਘ ਵਾਲਾ ਨਗਰ ਪੈਂਦਾ। ਉਸ ਨਗਰ ਦੇ ਵਿੱਚ ਸਨਮਾਨਯੋਗ ਬਾਪੂ ਗਰਜਾ ਸਿੰਘ ਜੀ, ਮਾਤਾ ਹਰਨਾਮ ਕੌਰ ਜੀ ਦੇ ਉਦਰ ਤੋਂ ਸਤਾਰਾਂ ਸੌ ਪਚਵੰਜਾ ਦੇ ਅੰਦਰ ਉਹਨਾਂ ਦਾ ਜਨਮ ਹੁੰਦਾ ਹੈ।
ਹੂੰ
ਮਾਪਿਆਂ ਨੇ ਛੋਟੀ ਉਮਰ ਤੋਂ ਹੀ ਘਰ ਦੇ ਵਿੱਚ ਸਿੱਖੀ, ਅਕਾਲ ਪੁਰਖ ਦੀਆਂ ਰਹਿਮਤਾਂ ਦੇ ਨਾਲ ਪਹਿਲਾਂ ਤੋਂ ਹੀ ਘਰ ਦੇ ਵਿੱਚ ਸਿੱਖੀ ਸੀ। ਜਦੋਂ ਥੋੜ੍ਹੇ ਵੱਡੇ ਹੋਏ ਤਾਂ ਉਹਨਾਂ ਨੇ ਆਪਣਾ ਇਹ ਧਰਮ ਸਮਝਿਆ ਬਾਪੂ ਗਰਜਾ ਸਿੰਘ ਜੀ ਨੇ ਕਿ ਜੇ ਮੇਰੇ ਘਰ ਦੇ ਵਿੱਚ ਪਰਮਾਤਮਾ ਨੇ ਪੁੱਤਰ ਦਿੱਤਾ, ਕਿਉਂ ਨਾ ਹੋਵੇ ਕੌਮ ਦੇ ਪੰਥ ਦੇ ਹੀ ਲੇਖੇ ਲੱਗੇ।
ਹੂੰ ਹੂੰ
ਉਹਨਾਂ ਨੇ ਆਪਣੀ ਇਸ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆਂ ਸਿੰਘ ਸਾਹਿਬ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਨੂੰ, ਜੋ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਔਰ ਬੁੱਢਾ ਦਲ ਦੇ ਪੰਜਵੇਂ ਜਥੇਦਾਰ ਸੀ ਸਿੰਘ ਸਾਹਿਬ ਬਾਬਾ ਨੈਣਾ ਸਿੰਘ ਜੀ, ਉਹਨਾਂ ਦੀ ਸੇਵਾ ਦੇ ਵਿੱਚ ਛੱਡ ਦਿੱਤਾ।
ਹੂੰ
ਲੰਬਾ ਸਮਾਂ ਉਹਨਾਂ ਦੀ ਸੇਵਾ ਦੇ ਵਿੱਚ ਰਹੇ। ਉਸ ਤੋਂ ਬਾਅਦ ਫਿਰ ਅਕਾਲੀ ਬਾਬਾ ਫੂਲਾ ਸਿੰਘ ਜੀ ਉਹ ਸਿੰਘ ਸਾਹਿਬ ਬਣਦੇ ਆ ਸ਼੍ਰੀ ਅਕਾਲ ਤਖਤ ਸਾਹਿਬ ਔਰ ਬੁੱਢਾ ਦਲ ਦੇ ਜਥੇਦਾਰ ਉਹਨਾਂ ਨੂੰ ਥਾਪਿਆ ਜਾਂਦਾ। ਸਮਾਂ ਆਇਆ ਇੱਕ ਅਠਾਰਾਂ ਸੌ ਤੇਈ ਤੇਈ ਦੇ ਵਿੱਚ, ਜਿਸ ਦਿਨ ਨੌਸ਼ਹਿਰੇ ਦੀ ਧਰਤੀ ਤੇ ਅਕਾਲੀ ਬਾਬਾ ਫੂਲਾ ਸਿੰਘ ਜੀ ਦੀ ਸ਼ਹਾਦਤ ਤੋਂ ਬਾਅਦ ਫਿਰ ਸਮੁੱਚੀ ਕੌਮ ਨੇ ਸਿੰਘ ਸਾਹਿਬ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਨੂੰ ਅਠਾਹਠ ਸਾਲ ਦੀ ਉਮਰ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਔਰ ਬੁੱਢਾ ਦਲ ਦੇ ਜਥੇਦਾਰ ਥੋਪਿਆ ਗਿਆ।
ਹੂੰ ਹੂੰ
ਜਦੋਂ ਇਹਨਾਂ ਨੂੰ ਬੁੱਢੇ ਦਲ ਦੀ ਔਰ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਆਈ, ਸਾਰੀ ਕਮਾਂਡ ਇਹਨਾਂ ਦੇ ਹੱਥ ਦੇ ਵਿੱਚ ਸੀ। ਜਿੰਨੀਆਂ ਸੇਵਾਵਾਂ ਉੱਥੋਂ ਦੀਆਂ ਕਰਨੀਆਂ, ਆਪ ਬੰਦਗੀ ਦੇ ਪੁੰਜ ਸਨ, ਬਹੁਤ ਉੱਚਾ ਲੰਬਾ ਕੱਦ, ਬਾਣੀ ਦੇ ਅਨੁਸਾਰ ਜੀਵਨ ਨੂੰ ਜਿਉਣ ਵਾਲੇ, ਪਰਉਪਕਾਰ ਕਰਨ ਵਾਲੇ ਨੇ।
ਹੂੰ
ਸਮਾਂ ਆਪਣੀ ਚਾਲ ਚੱਲਦਾ ਗਿਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜਕਾਲ ਦੇ ਅੰਦਰ ਜਿੱਥੇ ਅਸੀਂ ਡੋਗਰਿਆਂ ਦੀ ਗੱਲ ਕਰਦੇ ਆ, ਜਿਨ੍ਹਾਂ ਦੇ ਅੰਦਰ
ਹੂੰ
ਤੇਜਾ ਸਿੰਘ ਦਾ ਜ਼ਿਕਰ ਕੀਤਾ ਜਾਂਦਾ ਜਾਂ ਮਿਸ਼ਰ ਲਾਲ ਦਾ ਜ਼ਿਕਰ ਆਉਂਦਾ, ਧਿਆਨ ਸਿੰਘ ਡੋਗਰੇ ਦਾ ਜ਼ਿਕਰ ਕੀਤਾ ਜਾਂਦਾ, ਇਹਨਾਂ ਤਿੰਨਾਂ ਨੇ ਹੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਮੁੱਚੇ ਪਰਿਵਾਰ ਨੂੰ, ਉਹ ਭਾਵੇਂ ਸੰਧਾਂਵਾਲੀਏ ਸਰਦਾਰ ਸਨ ਜਾਂ ਹੋਰ ਜਿੰਨਿਆਂ ਦੀ ਵੀ ਆਪਾਂ ਗੱਲ ਕਰਦੇ ਹਾਂ, ਇਕੱਲੇ ਇਕੱਲੇ ਨੂੰ ਉਸ ਤਖਤ ਦੇ ਉੱਤੇ ਬੈਠ ਕੇ ਇਹਨਾਂ ਨੇ ਖਤਮ ਕੀਤਾ।
ਹੂੰ ਹੂੰ ਹੂੰ
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਸਿਰਫ ਦੋ ਹੀ ਰਹਿ ਗਏ ਸਨ, ਮਹਾਰਾਣੀ ਜਿੰਦ ਕੌਰ ਜੋ ਸਰਦਾਰ ਮੰਨਾ ਸਿੰਘ ਔਲਖ ਦੀ ਧੀ ਆ, ਔਰ ਇਸ ਮਹਾਰਾਣੀ ਜਿੰਦ ਕੌਰ ਦਾ ਸ਼ੇਰੇ ਪੰਜਾਬ ਦਾ ਇੱਕੋ ਇੱਕ ਪੁੱਤਰ ਹੈ ਪੰਜ ਸਾਲਾਂ ਦਾ, ਮਹਾਰਾਜਾ ਦਲੀਪ ਸਿੰਘ।
ਹੂੰ ਦਲੀਪ ਸਿੰਘ। ਹੂੰ
ਇਹਨਾਂ ਡੋਗਰਿਆਂ ਨੇ ਇੱਕੋ ਗੱਲ ਕਹੀ, ਅੰਗਰੇਜ਼ਾਂ ਨਾਲ ਇਹਨਾਂ ਦੀ ਗੰਢ ਧੁੱਪ ਸੀ। ਉਹ ਕਹਿਣ ਲੱਗੇ ਵੀ ਮਹਾਰਾਣੀ ਵੀ ਤਖਤ ਇਸ ਤਰ੍ਹਾਂ ਖਾਲੀ ਨਹੀਂ, ਚੰਗਾ ਨਹੀਂ ਲੱਗਦਾਗਾ, ਵੀ ਜਾਂ ਤਾਂ ਤੂੰ ਆਪਣੇ ਪੁੱਤਰ ਨੂੰ ਤਖਤ ਦੇ ਉੱਤੇ ਬਿਠਾ, ਨਹੀਂ ਅਸੀਂ ਧੱਕੇ ਨਾਲ ਬਿਠਾਵਾਂਗੇ।
ਹੂੰ
ਮਹਾਰਾਣੀ ਇਸ ਗੱਲ ਨੂੰ ਜਾਣਦੀ ਸੀ ਵੀ ਜਿਹੜਾ ਵੀ ਇਸ ਤਖਤ ਤੇ ਮੇਰੇ ਪਤੀ ਦੇ ਪਤੀ ਤੋਂ ਬਾਅਦ ਬੈਠਾ ਉਹ ਕਿਸੇ ਕੋਈ ਵੀ ਬਚਿਆ ਨਹੀਂਗਾ ਤੇ ਇਹਨਾਂ ਨੇ ਮਾਰਿਆ ਤਰ੍ਹਾਂ ਤਰ੍ਹਾਂ ਕਰਕੇ, ਕਿਸੇ ਨੂੰ ਜ਼ਹਿਰ ਦੇ ਕੇ, ਕਿਸੇ ਨੂੰ ਕਿਸ ਤਰ੍ਹਾਂ ਵਰਗਲਾ ਕੇ, ਕਿਉਂਕਿ ਅੰਗਰੇਜ਼ਾਂ ਨਾਲ ਧਿਆਨ ਸਿੰਘ ਇਹ ਚਾਹੁੰਦਾ ਸੀਗਾ ਵੀ ਸ਼ੇਰੇ ਪੰਜਾਬ ਦਾ ਜੋ ਕੁਝ ਹੈ ਸਾਰਾ ਖਤਮ ਹੋ ਜਾਏ, ਮੇਰੇ ਪੁੱਤਰ ਨੂੰ ਰਾਜ ਭਾਗ ਮਿਲ ਜਾਏ, ਉਹ ਰਾਜਾ ਹੋਵੇ। ਹੁਣ ਇਹ ਤਿੰਨ ਤਿੰਨ ਦੋ ਦੋ ਰੁਪਈਆਂ ਦੇ ਉੱਤੇ ਨੌਕਰੀ ਆਏ ਸੀ, ਪਤਾ ਹੀ ਨਹੀਂ ਲੱਗਿਆ ਕਦੋਂ ਰਾਜੇ ਬਣ ਗਏ ਇਸ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਰਹਿ ਕੇ, ਕਿਉਂਕਿ ਕੁਝ ਕੁ ਸਾਡੀਆਂ ਵੀ ਇਹਦੇ ਵਿੱਚ ਕਮੀਆਂ ਸੀਗੀਆਂ ਜੀ।
ਹੂੰ
ਸਮਾਂ ਇੱਥੇ ਆ ਗਿਆ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਰਾਣੀ ਨੂੰ ਕਹਿਣ ਦੇ ਉੱਤੇ ਮਹਾਰਾਜਾ ਦਲੀਪ ਸਿੰਘ ਨੂੰ ਤਖਤ ਤੇ ਬਿਠਾ ਦਿੱਤਾ ਗਿਆ। ਪੰਜ ਸਾਲਾਂ ਦਾ ਬੱਚਾ ਹੈ, ਪਰ ਮਹਾਰਾਣੀ ਕੋਲ ਰਹਿੰਦੀ ਹੈ।
ਹੂੰ
ਉਹ ਜਾਣਦੇ ਸਨ ਵੀ ਜਦ ਤੱਕ ਇਹਦੀ ਮਾਂ ਤੇ ਇਹ ਪੁੱਤਰ ਦੋਨੋਂ ਆਪਸ ਦੇ ਵਿੱਚ ਇੱਕ ਦੂਸਰੇ ਦੇ ਕੋਲ ਹੈ ਵੀ ਅਸੀਂ ਕੋਈ ਵੱਡਾ ਫੈਸਲਾ ਨਹੀਂ ਲੈ ਸਕਦੇ। ਜੋ ਕੁਝ ਹੈ ਵੀ ਇਹ ਮਹਾਰਾਣੀ ਚੰਗੀ ਪੜ੍ਹੀ ਲਿਖੀ ਔਰਤ ਹੈ, ਵੀ ਇਹ ਸਾਰਾ ਕੁਝ ਰਾਜ ਭਾਗ ਪੈਰਾਂ ਸਿਰ ਕਰ ਦੇਵੇਗੀ, ਪਰ ਜੋ ਅਸੀਂ ਚਾਹੁੰਦੇ ਉਹ ਹੋਣਾ ਨਹੀਂਗਾ। ਉਦੋਂ ਪਹਿਲਾਂ ਇਹਨਾਂ ਨੇ ਜਦੋਂ ਸਾਜ਼ਿਸ਼ਾਂ ਰਚੀਆਂ ਵੀ ਰਾਣੀ ਨੂੰ ਤੇ ਇਹਦੇ ਪੁੱਤ ਨੂੰ ਅਲੱਗ-ਅਲੱਗ ਕਰ ਦਿੱਤਾ ਜਾਏ, ਇਹਨਾਂ ਦੇ ਵਿੱਚ ਫਾਸਲੇ ਬਣਾ ਦਿੱਤੇ ਜਾਣ, ਰਾਣੀ ਨੂੰ ਵੀ ਇਸ ਗੱਲ ਦਾ ਪਤਾ ਲੱਗਿਆ ਵੀ ਹੁਣ ਕੁਝ ਨਾ ਕੁਝ ਐਸਾ ਹੋਏਗਾ। ਫਿਰ ਮਹਾਰਾਣੀ ਜਿੰਦ ਕੌਰ ਨੇ ਦੋ ਚਿੱਠੀਆਂ ਲਿਖੀਆਂ ਨੇ ਅਠਾਰਾਂ ਸੌ ਪੰਤਾਲੀ ਅੰਦਰ।
ਹੂੰ
ਇੱਕ ਚਿੱਠੀ ਲਿਖੀ ਗਈ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਨੂੰ, ਅਟਾਰੀ ਦੀ ਧਰਤੀ ਤੇ ਜਿੱਥੇ ਸਰਦਾਰ ਰਹਿੰਦਾ, ਔਰ ਦੂਜੀ ਚਿੱਠੀ ਲਿਖੀ ਗਈ ਹੈ ਸਿੰਘ ਸਾਹਿਬ ਬਾਬਾ ਹਨੂੰਮਾਨ ਸਿੰਘ ਜੀ ਨੂੰ।
ਹੂੰ ਹੂੰ ਹੂੰ
ਦੋਨੇ ਚਿੱਠੀਆਂ ਆਪੋ ਆਪਣੀ ਜਗ੍ਹਾ ਤੇ ਪਹੁੰਚੀਆਂ ਨੇ, ਉਧਰ ਵੀ ਲੈ ਕੇ ਗਏ। ਤੇ ਇੱਥੇ ਜਦੋਂ ਬਾਬਾ ਬੁੱਢਾ ਸਾਹਿਬ ਦੀ ਬੇਰ ਦੇ ਹੇਠਾਂ ਸਿੰਘ ਸਾਹਿਬ ਬਾਬਾ ਹਨੂੰਮਾਨ ਸਿੰਘ ਜੀ ਬੈਠੇ ਸੀ,
ਹੂੰ
ਮਹਾਰਾਣੀ ਜਿੰਦ ਕੌਰ ਦਾ ਸਲਾਹਕਾਰ ਆਇਆ, ਸਿੰਘ ਸਾਹਿਬ ਜੀ ਨੂੰ ਫਤਿਹ ਗਜਾਈ, ਸਾਰੀ ਗੱਲਬਾਤ ਦੱਸੀ ਜੀ ਮੈਂ ਮਹਾਰਾਜਾ ਰਣਜੀਤ ਸਿੰਘ ਦੀ ਰਾਣੀ ਦੇ ਕੋਲੋਂ ਆਇਆ। ਤੇ ਸਿੰਘ ਸਾਹਿਬ ਬਾਬਾ ਜੀ ਕਹਿਣ ਲੱਗੇ ਵੀ ਇਹਨੂੰ ਜਲ ਪਾਣੀ ਛਕਾਓ। ਕਹਿੰਦੇ ਜਲ ਪਾਣੀ ਨਹੀਂ ਛਕਣਾ, ਬਸ ਬੇਨਤੀ ਹੈ ਵੀ ਮੈਂ ਆਪ ਜੀ ਦੇ ਅੱਗੇ ਬੇਨਤੀ ਕਰਨਾ ਹੈ। ਚਿੱਠੀ ਪੜ੍ਹਾਈ, ਸਾਰਾ ਕੁਝ ਜਦੋਂ ਦਿਖਾਇਆ ਵੀ ਤੁਹਾਡੀ ਸਦਾ ਹੀ ਲੋੜ ਰਹੀ ਹੈ ਤੇ ਹੁਣ ਕਿਰਪਾ ਕਰੋ ਵੀ ਰਾਜ ਭਾਗ ਖਤਮ ਹੁੰਦਾ ਦਿਸਦਾ, ਵੀ ਰਾਜ ਭਾਗ ਨੂੰ ਦੁਬਾਰਾ ਫਿਰ ਪੈਰਾਂ ਸਿਰ ਕਰ ਦਿਓ।
ਹੂੰ
ਸਿੰਘ ਸਾਹਿਬ ਬਾਬਾ ਹਨੂੰਮਾਨ ਸਿੰਘ ਜੀ ਇੱਕਦਮ ਉੱਠੇ, ਇੱਧਰੋਂ ਸਾਰੇ ਸਿੰਘਾਂ ਨੂੰ ਕਹਿ ਦਿੱਤਾ ਭਾਈ ਤਿਆਰੀ ਕਰ ਲਓ ਵੀ ਹੁਣ ਜਾਣਾ। ਬੱਤੀ ਹਜ਼ਾਰ ਫੌਜ ਸੀ ਜੀ ਉਦੋਂ। ਅਕਾਲ ਤਖਤ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਜਦੋਂ ਚੱਲੇ ਆ, ਦਰਬਾਰ ਸਾਹਿਬ ਨਮਸਕਾਰ ਕੀਤੀ, ਅਰਦਾਸਾਂ ਕੀਤੀਆਂ।
ਹੂੰ
ਉਧਰੋਂ ਅਟਾਰੀ ਵਾਲਾ ਸਰਦਾਰ ਵੀ ਚੱਲ ਪਿਆ, ਵੀਹ ਹਜ਼ਾਰ ਫੌਜ ਉਹਨਾਂ ਕੋਲੇ ਆ, ਬੱਤੀ ਹਜ਼ਾਰ ਬਾਬਾ ਜੀ ਦੇ ਕੋਲ ਆ, ਤਕਰੀਬਨ ਬਵੰਜਾ ਕੁ ਹਜ਼ਾਰ ਦਾ ਜ਼ਿਕਰ ਮਿਲਦਾ ਫੌਜ ਫੌਜ ਦਾ। ਜਦੋਂ ਫਿਰ ਇਹ ਸਾਰੇ ਆਏ ਜੀ ਅੰਮ੍ਰਿਤਸਰ ਸਾਹਿਬ ਤੋਂ ਬਾਬਾ ਜੀ ਮੁੱਦਕੀ ਤੱਕ ਆ ਗਏ, ਇਧਰੋਂ ਅਟਾਰੀ ਵਾਲਾ ਸਰਦਾਰ ਮੁੱਦਕੀ ਆ ਗਏ।
ਹੂੰ।
ਇੱਥੇ ਆ ਕੇ ਫਿਰ ਜੰਗ ਹੋਈ ਹੈ ਅੰਗਰੇਜ਼ਾਂ ਦੇ ਵਿਚਕਾਰ ਤੇ ਸਿੰਘ ਸਾਹਿਬ ਬਾਬਾ ਨੂੰ।
ਹੂੰ।
ਅੱਜ ਹੁਣ ਲੋਕ ਬੜਾ ਇਹ ਕਹਿੰਦੇ ਆ ਨਾ ਵੀ ਮੰਗਲ ਪਾਂਡੇ ਲੜਿਆ ਜਾਂ ਝਾਂਸੀ ਦੀ ਰਾਣੀ ਵਰਗਿਆਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ।
ਹੂੰ।
ਆਜ਼ਾਦੀ ਦੀ ਸਭ ਤੋਂ ਪਹਿਲੀ ਜੰਗ ਲੜੀ ਹੈ ਸਿੰਘ ਸਾਹਿਬ ਬਾਬਾ ਹਨੂੰਮਾਨ ਸਿੰਘ ਜੀ।
ਹਨੂੰਮਾਨ ਜੀ ਨੇ ਲੜੀ ਹੈ।
ਸਭ ਤੋਂ ਪਹਿਲੀ ਜੰਗ ਲੜਨ ਵਾਲੇ ਉਹ ਹੈ, ਉਹਨਾਂ ਨੇ ਜੰਗ ਲੜੀ।
ਹੂੰ।
ਇੱਥੇ ਫਿਰ ਇਸ ਜੰਗ ਦੇ ਵਿੱਚ ਬਾਬਾ ਜੀ ਦੇ ਜਥੇ ਦੇ ਵਿੱਚੋਂ ਜਿੱਥੇ ਪੰਦਰਾਂ ਹਜ਼ਾਰ ਸਿੰਘ ਸ਼ਹੀਦ ਹੋਏ ਨੇ, ਉੱਥੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਵੀ ਸ਼ਹੀਦ ਹੋ ਗਿਆ।
ਹੂੰ। ਹੂੰ।
ਉੱਥੇ ਉਹਦੀਆਂ ਫੌਜਾਂ ਸ਼ਹੀਦ ਹੋ ਚੁੱਕੀਆਂ ਨੇ।
ਹੂੰ।
ਸਿੰਘ ਸਾਹਿਬ ਬਾਬਾ ਹਨੂੰਮਾਨ ਸਿੰਘ ਜੀ ਨੇ ਸਮਾਂ ਪਹਿਚਾਨਿਆ ਵੀ ਉਹ ਜਗ੍ਹਾ ਲੱਭੀ ਹੈ ਜਿੱਥੇ ਇਹਨਾਂ ਨਾਲ ਲੰਬਾ ਸਮਾਂ ਜੰਗ ਲੜੀ ਜਾ ਸਕੇ।
ਹੂੰ।
ਫਿਰ ਇਹ ਉੱਥੋਂ ਚੱਲਦੇ ਹੋਏ ਸਾਰਾ ਇਲਾਕਾ ਆ ਪਟਿਆਲੇ, ਪਹਿਲਾਂ ਪਟਿਆਲੇ ਆਏ ਜਿੱਥੇ ਪਾਵਨ ਸਥਾਨ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਹੈ, ਇੱਥੇ ਰਹੇ।
ਹੂੰ।
ਪਟਿਆਲੇ ਦੇ ਰਾਜੇ ਕਰਮ ਸਿੰਘ ਨੇ ਕਹਿ ਦਿੱਤਾ ਵੀ ਤੁਸੀਂ ਆਪਣਾ ਸਾਜੋ ਸਮਾਨ ਚੱਕੋ ਵੀ ਇੱਥੇ ਨੇ, ਕਿਉਂਕਿ ਇਹ ਅੰਗਰੇਜ਼ਾਂ ਨਾਲ ਅੰਗਰੇਜ਼ਾਂ ਦਾ ਬੰਦਾ ਸੀਗਾ ਇਸ ਕਰਮ ਸਿੰਘ ਨੇ, ਤੇ ਦੂਜਾ ਪਹਾੜਾ ਸਿੰਘ ਜਿਹੜਾ ਫਰੀਦਕੋਟੀਆ ਰਾਜਾ, ਇਹ ਅੰਗਰੇਜ਼ਾਂ ਦੇ ਜ਼ਿਆਦਾ ਬਹੁਤ ਜ਼ਿਆਦਾ ਨਜ਼ਦੀਕ ਹੋਣ ਕਰਕੇ ਫਿਰ ਇਹ ਇੱਥੋਂ ਚੱਲਦੇ ਹੋਏ ਜੀ ਕੜਾਮ ਚਲੇ ਗਏ।
ਹੂੰ। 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 ਹੂੰ।
ਇੱਥੇ ਦੱਸਦੇ ਆ ਪੁਰਾਣਾ ਕਿਲ੍ਹਾ ਸੀਗਾ ਤ੍ਰੇਤੇ ਦੇ ਅਵਤਾਰ ਸ਼੍ਰੀ ਰਾਮਚੰਦਰ ਜੀ ਦੇ ਵੇਲੇ ਦਾ।
ਹੂੰ। ਹੂੰ।
ਉੱਥੇ ਜਾ ਕੇ ਜਦੋਂ ਜੰਗ ਲੜੀ, ਫਿਰ ਉੱਥੇ ਜੰਗ ਲੜਦਿਆਂ ਸਿੰਘ ਸਾਹਿਬ ਜੀ ਦੇ ਵੱਖੀ ਦੇ ਵਿੱਚ ਗੋਲਾ ਲੱਗਿਆ।
ਹੂੰ।
ਨੱਬੇ ਸਾਲ ਦੀ ਉਮਰ ਹੋ ਚੁੱਕੀ ਹੈ, ਨੱਬੇ ਸਾਲ ਦੀ ਉਮਰ ਗੋਲਾ ਲੱਗਿਆ ਤੋਪ ਦਾ।
ਹੂੰ।
ਫਿਰ ਉਹ ਗੋਲਾ ਤਾਂ ਕੱਢ ਦਿੱਤਾ, ਹੱਥ ਪਾ ਕੇ ਵਿੱਚੋਂ ਕੱਢ ਲਿਆ, ਖੂਨ ਦੀਆਂ ਧਾਰਾਂ ਵਿੱਚ।
ਹੂੰ। ਹੂੰ।
ਫਿਰ ਕਮਰ ਕੱਸਾ ਸੀ ਕੋਲ, ਕਮਰ ਕੱਸਾ ਬੰਨਿਆ ਜੀ। ਫਿਰ ਵੀ ਬਹੁਤ ਜਜ਼ਬਾ ਸੀਗਾ,
ਹੂੰ। ਗੋਲਾ ਲੱਗਣ ਤੋਂ ਬਾਅਦ ਵੀ ਬਹੁਤ ਟਾਈਮ ਉਹ ਲੜਦੇ ਰਹੇ।
ਬਹੁਤ ਲੰਬਾ ਸਮਾਂ।
ਹੂੰ।
ਉਥੋਂ ਉਧਰੋਂ ਫਿਰ ਫਿਰ ਨਾਲ ਦੇ ਸਿੰਘਾਂ ਨੇ ਬੇਨਤੀ ਕੀਤੀ ਜੀ ਵੀ ਤੁਸੀਂ, ਤੁਹਾਡਾ ਰਹਿਣਾ ਬਹੁਤ ਜ਼ਰੂਰੀ ਹੈ, ਵੀ ਚਲੋ ਸਾਡੇ ਵਰਗੇ ਤਾਂ ਫਿਰ ਤੁਹਾਡੇ ਕੋਲ ਆ ਜਾਣਗੇ ਬੜੇ ਤੁਹਾਡੇ, ਪਰ ਤੁਹਾਡਾ ਰਹਿਣਾ ਬੜਾ ਜ਼ਰੂਰੀ ਹੈ, ਵੀ ਤੁਸੀਂ ਸਾਡੀ ਬੇਨਤੀ ਸੁਣੋ ਵੀ ਇੱਥੋਂ ਤੋਂ ਨਿਕਲਣਾ ਜ਼ਰੂਰੀ ਹੈ।
ਹੂੰ।
ਸਿੰਘ ਸਾਹਿਬ ਜੀ ਨੇ ਚਲੋ ਬੇਨਤੀ ਪ੍ਰਵਾਨ ਕਰਦੇ ਆ। ਉੱਥੋਂ ਚੱਲਦੇ ਜੀ ਇਲਾਕੇ ਦੇ ਵਿੱਚ ਕੁਝ ਸਿੰਘ ਜ਼ਖਮੀ ਸੀ, ਰਸਤੇ ਵਿੱਚ ਸ਼ਹੀਦ ਹੋ ਗਏ।
ਹੂੰ।
ਬਾਬਾ ਸਿੰਘ ਸਾਹਿਬ ਬਾਬਾ ਹਨੂੰਮਾਨ ਸਿੰਘ ਜੀ ਇੱਥੇ ਆ ਗਏ ਜਿੱਥੇ ਗੁਰਦੁਆਰਾ ਅੰਬ ਸਾਹਿਬ ਦੇ ਕੋਲੇ ਲੰਬਿਆ ਸਾਹਿਬ ਸਥਾਨ ਆ ਨਾ ਉਰਲੇ ਪਾਸੇ, ਆ ਜਿੱਥੇ ਆਪਾਂ ਬਿਲਡਿੰਗਾਂ ਦੇਖਦੇ ਆ ਬਣੀਆਂ ਹੋਈਆਂ।
ਹੂੰ। ਹਾਂਜੀ। ਹਾਂਜੀ ਹਾਂਜੀ। ਹੂੰ।
ਇੱਥੇ ਇੱਕ ਆ ਜੰਗਲ ਦਾ ਇਲਾਕਾ ਸੀ, ਇੱਥੇ ਖੂਹ ਹੁੰਦਾ ਸੀ ਪੁਰਾਣਾ, ਹੁਣ ਉਹ ਖੂਹ ਭਰ ਦਿੱਤਾ।
ਹੂੰ।
ਇੱਥੇ ਆ ਕੇ ਬੈਠੇ, ਆ ਕੇ ਖੂਹ ਤੇ ਜਲ ਛਕਿਆ, ਕੁਝ ਸਮਾਂ ਰੁਕੇ।
ਹੂੰ। ਇਸ ਸਥਾਨ ਤੇ ਖੂਹ ਵੀ ਹੁੰਦਾ ਸੀ।
ਹਾਂ, ਗਰਮੀ ਦਾ ਮਹੀਨਾ ਇਹ ਇੱਥੇ ਆ ਜਿੱਥੇ ਆ ਸਾਹਮਣੇ ਬਿਲਡਿੰਗ ਆਪਾਂ ਦੇਖਦੇ ਆ, ਮਾਲ ਬਣੇ ਆ, ਹਾਂਜੀ ਹਾਂਜੀ, ਉਹ ਜੁਬਲੀ ਦੇ ਸਾਹਮਣੇ ਬਣੇ ਹੋਏ ਜਿਹੜੇ।
ਫਲੈਟਸ ਬਣੇ ਹੋਏ ਨੇ। ਹੂੰ। ਹਾਂ। ਹੂੰ। ਹੂੰ।
ਇੱਥੇ ਫਿਰ ਖੂਹ ਸੀਗਾ, ਖੂਹ ਤੋਂ ਜਲ ਛਕਿਆ। ਗਰਮੀ ਦੇ ਦਿਨ ਸੀ, ਜੂਨ ਦਾ ਮਹੀਨਾ ਚੱਲਦਾ ਪਿਆ, ਕਿ ਜਲ ਛਕਿਆ, ਕੁਝ ਸਮਾਂ ਰੁਕੇ। ਫਿਰ ਪੁੱਛਿਆ ਸਿੰਘ ਸਾਹਿਬ ਜੀ ਨਾਲ ਸਲਾਹ ਮਸ਼ਵਰਾ ਕੀਤਾ, ਉਹ ਕਹਿੰਦੇ ਵੀ ਜੇ ਇੱਥੇ ਜੰਗ ਹੋਈ ਤਾਂ ਜੰਗ ਡਟ ਕੇ ਕਰਾਂਗੇ, ਤੇ ਜਦੋਂ ਜੰਗ ਦੀ ਸਮਾਪਤੀ ਹੋਣੀ ਹੈ ਜਾਂ ਆਪਾਂ ਇੱਥੋਂ ਅਨੰਦਪੁਰ ਸਾਹਿਬ ਨੂੰ ਜਾਣਾ ਤੇ ਜਾਂ ਇਸ ਪਹਾੜਾਂ ਨੂੰ ਕਹਿੰਦੇ ਇੱਥੋਂ ਹਜ਼ੂਰ ਸਾਹਿਬ ਨੂੰ ਚੱਲਾਂਗੇ।
ਹੂੰ। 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 ਹੂੰ।
ਗੋਲਾ ਲੱਗਿਆ ਹੋਇਆ ਸੀ।
ਹੂੰ।
ਦੇਖੋ ਕਿੱਡਾ ਜਜ਼ਬਾ, ਕਿੱਡੀ ਤਾਕਤ, ਕਿਉਂਕਿ ਸਾਰਾ ਬਾਣੀ ਦੇ ਵਿੱਚੋਂ ਮਿਲਦਾ।
ਬਿਲਕੁਲ।
ਉਹਨਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ ਸੀਗਾ। ਕਬੀਰ ਸਾਹਿਬ ਜੀ ਦਾ ਇੱਕ ਬਚਨ ਹੈ ਬਾਣੀ ਦੇ ਵਿੱਚ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਮਰੋ ਤਾਂ ਹਰ ਕੈ ਦਵਾਰ, ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰੇ ਵਾ।
ਹੂੰ। ਹੂੰ। ਹੂੰ।
ਦੁਨੀਆ ਦੇ ਲੋਕ ਜਿਉਣ ਦਾ ਸਹਾਰਾ ਲੱਭਦੇ ਆ, ਪਰ ਇਹ ਧਰਮ ਦੇ ਲਈ ਮਰਨ ਮਿਟਣ ਵਾਸਤੇ ਤਿਆਰ ਨੇ।
ਬਿਲਕੁਲ। ਹੂੰ।
ਫਿਰ ਜਦੋਂ ਇੱਥੇ ਆਏ ਤਾਂ ਅੰਗਰੇਜ਼ਾਂ ਦੇ ਮਨ ਦੇ ਵਿੱਚ ਇੱਕੋ ਗੱਲ ਸੀ, ਕਿਉਂਕਿ ਇਹਨਾਂ ਨੇ ਧਿਆਨ ਸਿੰਘ ਵਰਗਿਆਂ ਨੇ ਇੱਕੋ ਗੱਲ ਕਹੀ ਸੀ, ਉਹ ਕਹਿੰਦੇ ਵੀ ਜੇ ਸਿੰਘ ਸਾਹਿਬ ਬਾਬਾ ਹਨੂੰਮਾਨ ਸਿੰਘ ਜੀ ਜਿਉਂਦੇ ਰਹਿ ਗਏ, ਉਹਨਾਂ ਨੇ ਸ਼ੇਰੇ ਪੰਜਾਬ ਵਾਲਾ ਜਿਹੜਾ ਰਾਜ ਭਾਗ ਜਿਹੜਾ ਦੇਖਦੇ ਰਹੇ ਆ ਚਾਲੀ ਸਾਲਾਂ ਦਾ ਰਾਜ, ਕਹਿੰਦੇ ਇਹ ਰਾਜ ਪੈਰਾਂ ਸਿਰ ਕਰ ਜਾਣਗੇ, ਵੀ ਉਹਨਾਂ ਦਾ ਖਤਮ ਹੋਣਾ ਬੜਾ ਜ਼ਰੂਰੀ ਹੈ, ਵੀ ਜਿਵੇਂ ਮਰਜ਼ੀ ਕਰੋ।
ਹੂੰ। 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 ਹੂੰ।
ਤਾਂ ਕਰਕੇ ਉੱਥੋਂ ਫਿਰ ਇੱਥੇ ਪਿੱਛਾ ਕਰਦੇ ਆਏ, ਆ ਸਾਰਾ ਇਲਾਕਾ ਘੇਰ ਲਿਆ ਗਿਆ, ਤੋਪਾਂ ਚੱਲੀਆਂ, ਗੋਲੇ ਚੱਲੇ, ਤੀਰਾਂ ਦੀ ਬੜਾ ਕੁਝ ਹੁੰਦਾ ਰਿਹਾ।
ਹੂੰ। ਹੂੰ।
ਸਿੰਘ ਸਾਹਿਬ ਬਾਬਾ ਹਨੂੰਮਾਨ ਸਿੰਘ ਜੀ ਆਪ ਇੱਥੇ ਸੀ। ਆਖਰ ਜਦੋਂ ਹੁਣ ਇਸ ਸਥਾਨ ਤੇ ਜਦੋਂ ਉੱਥੋਂ ਉੱਠ ਕੇ ਇੱਥੇ ਆ ਗਏ, ਇੱਥੇ ਆਏ ਤੇ ਇੱਥੇ ਜੀ ਜੰਗ ਕਰਦੇ ਜਦੋਂ ਸਮਾਂ ਲੰਘਿਆ ਨਾ, ਇਸ ਧਰਤੀ ਤੇ ਇਤਿਹਾਸ ਕਹਿੰਦਾ ਵੀ ਤਕਰੀਬਨ ਬਾਰਾਂ ਤੇਰਾਂ ਸੌ ਸਿੰਘ ਇੱਥੇ ਰਹਿ ਗਏ ਸੀ ਬਾਬਾ ਜੀ ਦੇ ਕੋਲ।
ਹੂੰ। ਹੂੰ। ਹੂੰ।
ਜਦੋਂ ਫਿਰ ਉਹਨਾਂ ਦੇ ਵਿੱਚੋਂ ਪੰਜ ਸੌ ਤੋਂ ਵੱਧ ਸਿੰਘ ਇੱਥੇ ਸ਼ਹਾਦਤ ਦਾ ਜਾਮ ਪੀ ਗਏ।
ਹੂੰ। ਹੂੰ।
ਸਿੰਘ ਸਾਹਿਬ ਬਾਬਾ ਹਨੂੰਮਾਨ ਸਿੰਘ ਜੀ ਦਾ ਵੀ ਹੁਣ ਉਹ ਜਿਹੜਾ ਜ਼ਖਮ ਸੀ ਜਾਂ ਅੰਦਰ ਗੋਲੇ ਦੀ ਜ਼ਹਿਰ ਅੰਦਰ ਫੈਲਦੀ ਗਈ।
ਹੂੰ। ਹਾਂ। ਹੂੰ।
ਅੰਗਰੇਜ਼ ਚਲੇ ਜਾ ਚੁੱਕੇ, ਉਹਨਾਂ ਨੂੰ ਇਹ ਹੋ ਗਿਆ ਵੀ ਅੰਦਰੋਂ ਗੋਲੇ ਤੋਪਾਂ ਦੀਆਂ ਆਵਾਜ਼ਾਂ ਆਉਣੀਆਂ ਬੰਦ ਹੋ ਗਈਆਂ, ਹੋ ਸਕਦਾ ਵੀ ਇੱਥੇ ਵੀ ਕੋਈ ਨਾ ਹੋਏਗਾ।
ਕੋਈ ਨਾ ਹੋਵੇ। ਹੂੰ। ਹੂੰ।
ਉਸ ਤੋਂ ਬਾਅਦ ਫਿਰ ਸਿੰਘ ਸਾਹਿਬ ਬਾਬਾ ਹਨੂੰਮਾਨ ਸਿੰਘ ਜੀ ਦਾ ਇੱਥੇ ਇਲਾਜ ਚੱਲਿਆ ਜੀ।
ਹੂੰ।
ਜਰਾਹ ਬੁਲਾਏ ਗਏ। ਜਰਾਹ ਸਮਝਦੇ ਹੋ ਜਿਵੇਂ ਆਪਾਂ ਪੁਰਾਣੇ ਅੱਜ ਡਾਕਟਰ ਕਹਿ ਦਿੰਦੇ ਆ, ਪੁਰਾਣੇ ਸਮਿਆਂ ਦੇ ਵਿੱਚ ਵੈਦ ਹਕੀਮ ਕਹਿ ਦਈਏ।
ਵੈਦ ਹੁੰਦੇ ਸੀ। ਹੂੰ।
ਉਹਨਾਂ ਨੇ ਜ਼ਖਮ ਨੂੰ ਸਾਫ਼ ਵੀ ਕੀਤਾ, ਸਾਰਾ ਕੁਝ ਉਹਨਾਂ ਨੇ ਚੱਲਦਾ ਰਿਹਾ। ਫਿਰ ਸਿੰਘ ਸਾਹਿਬ ਬਾਬਾ ਹਨੂੰਮਾਨ ਸਿੰਘ ਜੀ ਕਹਿਣ ਲੱਗੇ ਵੀ ਨਹੀਂ, ਵੀ ਹੁਣ ਕੋਈ ਫਾਇਦਾ ਨਹੀਂ, ਵੀ ਹੁਣ ਸੰਸਾਰ ਤੋਂ ਜਾਣ ਦਾ, ਪਰਮਾਤਮਾ ਦੇ ਚਰਨਾਂ ਵਿੱਚ ਜਾਣ ਦਾ ਸਮਾਂ ਆ ਗਿਆ।
ਹੂੰ। ਉਹਨਾਂ ਦੇ ਨਾਲ ਪੰਜ ਸੌ ਸਿੰਘਾਂ ਦੀ ਹੋਰ ਸ਼ਹਾਦਤ ਇਸੇ ਅਸਥਾਨ ਦੇ ਹੋਈ ਹੈ।
ਇਸੇ ਪਾਵਨ ਸਥਾਨ ਦੇ ਉੱਪਰ ਜਥੇ ਦੇ ਸਿੰਘ ਸੀ ਬਾਬਾ ਜੀ ਦੇ।
ਹੂੰ। ਗੁਰਦੁਆਰਾ ਸਾਹਿਬ ਕਦੋਂ ਸੁਸ਼ੋਭਿਤ ਕੀਤਾ ਗਿਆ ਇੱਥੇ?
ਇਸ ਦੇਖੋ ਜੀ ਗੁਰਦੁਆਰਾ ਸਾਹਿਬ ਤਾਂ ਅਸਲ ਦੇ ਵਿੱਚ ਅਠਾਰਾਂ ਸੌ ਪੰਤਾਲੀ ਦੇ ਵਿੱਚ, ਕਿਉਂਕਿ ਹਰ ਇੱਕ ਧਰਤੀ ਦਾ ਜੀ ਆਪਣਾ ਕਰਮ ਹੁੰਦਾ।
ਅੱਛਾ।
ਜਿਵੇਂ ਅੰਬ ਸਾਹਿਬ ਦੀ ਧਰਤੀ ਤੇ ਗੁਰੂ ਸੱਤਵੇਂ ਪਾਤਸ਼ਾਹ ਨੇ ਚਰਨ ਪਾਏ, ਇਹ ਧਰਤੀ ਸ਼ਹੀਦਾਂ ਦੀ ਹੈ, ਨਾ ਲਾਗੇ ਆਪਾਂ ਚੱਪੜ ਜਿਹੜੀ ਦੇਖਦੇ ਆ ਬਾਬਾ ਬੰਦਾ ਸਿੰਘ।
ਹੂੰ। ਚੱਪੜਚਿੜੀ। ਹੂੰ।
ਧਰਤੀ ਦਾ ਕਰਮ ਹੁੰਦਾ, ਜਿਸ ਧਰਤੀ ਦੇ ਉੱਤੇ ਆ ਕੇ ਸ਼ਹੀਦਾਂ ਦਾ ਖੂਨ ਡੁੱਲਣਾ, ਸ਼ਹੀਦਾਂ ਨੇ ਆ ਕੇ ਵਾਸਾ ਰੱਖਣਾ, ਉਹਨਾਂ ਦੇ ਚਰਨ ਪੈਣੇ, ਗੁਰੂ ਸਾਹਿਬਾਨਾਂ ਦੇ ਚਰਨ ਪੈਣੇ।
ਹੂੰ।
ਤੇ ਇਸ ਇਲਾਕੇ ਦੇ ਵਿੱਚ ਇਹ ਫਿਰ ਇਤਿਹਾਸ ਇਹ ਕਹਿੰਦਾ ਹੈਗਾ ਵੀ ਇਸ ਨਗਰ ਦੇ ਇਲਾਕਿਆਂ ਨੇ ਚਲੋ ਇੱਥੇ ਸਭ ਤੋਂ ਪਹਿਲਾਂ ਹੁੰਦੇ ਸੀਗੇ ਬਾਬਾ ਬਲਵੰਤ ਸਿੰਘ ਜੀ।
ਹੂੰ।
ਉਹ ਇਸਲਾਮ ਦੇ ਨਾਲ ਪਹਿਲਾਂ ਸੰਬੰਧ ਰੱਖਣ ਵਾਲੇ ਸੀਗੇ, ਪਾਕਿਸਤਾਨ ਦੇ ਵਿੱਚੋਂ ਆਏ ਸੀ, ਇੱਧਰ ਰਹਿ ਗਏ, ਸੇਵਾ ਕਰਨ ਲੱਗ ਗਏ ਆਨੰਦ ਦੇ ਵਿੱਚ।
ਹੂੰ।
ਉਹਨਾਂ ਨੇ ਸੇਵਾ ਕਰਨੀ, ਸੇਵਾ ਕਰਦਿਆਂ ਕਰਦਿਆਂ ਬਹੁਤ ਲੰਬਾ ਸਮਾਂ ਲੰਘਿਆ।
ਹੂੰ।
ਫਿਰ ਇਹ ਕਹਿ ਇਤਿਹਾਸ ਇਹਨਾਂ ਦਾ ਇੱਥੋਂ ਦਾ ਜੋ ਹੈ ਉਹ ਦੱਸਦੇ ਆ ਵੀ ਇੱਥੇ ਪਾਵਨ ਸਥਾਨ ਹੁੰਦਾ ਸੀ।
ਹੂੰ।
ਗੁਰੂ ਘਰ ਤਾਂ ਦੇਖੋ ਕੋਈ ਵੀ ਛੋਟਾ ਨਹੀਂ ਹੁੰਦਾ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ ਉਹ ਵੱਡਾ ਹੀ ਹੈ ਜੀ।
ਬਿਲਕੁਲ। ਹੂੰ। ਹੂੰ। ਬਿਲਕੁਲ।
ਆਪਾਂ ਸਿਰਫ ਇਮਾਰਤ ਕਹਿ ਸਕਦੇ, ਇਮਾਰਤ ਛੋਟੀ ਸੀ, ਪੁਰਾਣਾ ਜਿਵੇਂ ਗੁਰਦੁਆਰਾ। ਫਿਰ ਇੱਥੇ ਦੋ ਹਜ਼ਾਰ ਪੰਜ ਦੀ ਗੱਲ ਆ, ਦੋ ਹਜ਼ਾਰ ਪੰਜ ਦੇ ਵਿੱਚ ਇਸ ਪਾਵਨ ਪਵਿੱਤਰ ਸਥਾਨ ਦਾ ਜਿਹੜਾ ਅਠਾਰਾਂ ਫਰਵਰੀ ਨੂੰ ਨੀਂਹ ਪੱਥਰ ਸੀਗਾ, ਜਿਹੜਾ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲਿਆਂ ਨੇ ਉਹਨਾਂ ਨੇ ਰੱਖਿਆ, ਉਹਨਾਂ ਨੇ ਇੱਥੋਂ ਦਾ ਨੀਂਹ ਪੱਥਰ ਰੱਖਿਆ। ਉਸ ਤੋਂ ਬਾਅਦ ਫਿਰ ਜਿਹੜੀ ਇਸ ਪਾਵਨ ਸਥਾਨ ਦੀ ਸੇਵਾ ਸੀ, ਨਗਰ ਦੀ ਸੰਗਤ, ਇਲਾਕੇ ਦੀ ਸੰਗਤ ਕਰਦੀ ਰਹੀ। ਕਾਰ ਸੇਵਾ ਵਾਲ ਕਾਰ ਸੇਵਾ ਵਾਲੇ ਮਹਾਂਪੁਰਖ ਦਿੱਲੀ ਵਾਲੇ ਬਾਬਾ ਜੀ ਨੇ ਫਿਰ ਬਹੁਤ ਜਾਣੀ ਕਿ ਮਹਾਰਾਜ ਦੀ ਕਿਰਪਾ ਨਾਲ ਫਿਰ ਉਹਨਾਂ ਨੇ ਵੀ ਸੇਵਾ ਇੱਥੇ ਕਾਫੀ ਲੰਬਾ ਸਮਾਂ ਨਿਭਾਈ, ਸੇਵਾ ਚੱਲਦੀ ਰਹੀ। ਤੇ ਇਸ ਸਥਾਨ ਦੇ ਉੱਪਰ ਇਤਿਹਾਸ ਇਹ ਕਹਿੰਦਾ ਸਨ ਅਠਾਰਾਂ ਸੌ ਪੰਤਾਲੀ ਅੰਦਰ ਆ ਸਰੋਵਰ ਦੇ ਕੋਲੇ ਆਪਾਂ ਖੰਜੂਰਾਂ ਦੇਖਦੇ ਹਾਂ।
ਹਾਂਜੀ,
ਅਠਾਰਾਂ ਸੌ ਪੰਤਾਲੀ ਦੀਆਂ ਨੇ ਜੀ ਪੁਰਾਣੀਆਂ ਖਜੂਰਾਂ, ਇਹ ਸਭ ਤੋਂ ਪੁਰਾਣੀਆਂ ਖਜੂਰਾਂ ਬਾਬਾ ਜੀ ਦੇ ਵੇਲੇ ਦੀਆਂ ਨੇ। ਇਹਨਾਂ ਨੂੰ ਕੱਟਿਆ ਨਹੀਂ ਗਿਆ, ਰੱਖਿਆ ਗਿਆ ਉਸੇ ਤਰ੍ਹਾਂ। ਅਠਾਰਾਂ ਸੌ ਪੰਤਾਲੀ ਵੇਲੇ ਦੀਆਂ ਖਜੂਰਾਂ ਨੇ। ਔਰ ਦੂਸਰਾ ਜਿੱਥੇ ਆਪਾਂ ਥੱਲੇ ਮੇਨ ਅੰਗੀਠਾ ਸਾਹਿਬ ਥੱਲੇ ਦਰਸ਼ਨ ਕਰਦੇ ਆ, ਉਹ ਸਿੰਘ ਸਾਹਿਬ ਬਾਬਾ ਹਨੂੰਮਾਨ ਸਿੰਘ ਜੀ ਦੇ ਉਹ ਪਾਵਨ ਉਹਨਾਂ ਦਾ ਅੰਗੀਠਾ ਸਾਹਿਬ ਹੈ, ਜਿੱਥੇ ਉਹਨਾਂ ਦੇ ਤਨ ਦਾ ਸਰੀਰ ਦਾ ਸੰਸਕਾਰ ਕੀਤਾ ਗਿਆ, ਤੇ ਨਾਲ ਵਾਲਾ ਜੋ ਸਰੋਵਰ ਦੇ ਨਾਲ ਹੈ ਅੰਗੀਠਾ ਸਾਹਿਬ, ਉੱਥੇ ਬਾਬਾ ਜੀ ਦੇ ਨਾਲ ਦੇ ਜਿੰਨੇ ਜਥੇ ਦੇ ਸਿੰਘ ਸੀ ਉਹਨਾਂ ਦਾ ਸੰਸਕਾਰ ਉੱਥੇ ਕੀਤਾ ਗਿਆ।
ਸੰਸਕਾਰ ਕੀਤਾ ਗਿਆ।
ਫਿਰ ਇੱਥੋਂ ਦੀ ਜਿਹੜੀ ਸੇਵਾ ਸੀਗੀ ਉਹ ਬਾਬਾ ਜੀ ਨੇ ਸ਼ੁਰੂ ਕਰਵਾਈ ਹੰਸਾਲੀ ਵਾਲੇ ਮਹਾਂਪੁਰਖਾਂ ਨੇ। ਤੇ ਸਾਰਾ ਹੀ ਨਗਰ ਨਗਰ ਦੀ ਕਮੇਟੀ ਆ, ਸਾਰੀ ਹੀ ਕਮੇਟੀ ਬਹੁਤ ਜਾਣੀ ਕਿ ਸਤਿਕਾਰਯੋਗ ਨੇ, ਬੜੇ ਆਪਸ ਦੇ ਵਿੱਚ ਪ੍ਰੇਮ ਪਿਆਰ ਦੇ ਨਾਲ ਬਹੁਤ ਮਹਾਰਾਜ ਦੀ ਕਿਰਪਾ ਨਾਲ ਸੇਵਾ ਤਾਂ ਬਾਬਾ ਜੀ ਆਪ ਕਰਾ ਰਹੇ ਨੇ, ਸਤਿਗੁਰੂ ਦੀ ਕਿਰਪਾ ਨਾਲ ਸਾਰਿਆਂ ਤੋਂ ਰਲ ਮਿਲ ਕੇ ਮਹਾਰਾਜ ਸੇਵਾ ਲਈ ਜਾਂਦੇ।
ਸੇਵਾਵਾਂ ਚੱਲ ਰਹੀਆਂ ਨੇ?
ਹਾਂਜੀ, ਇੱਥੋਂ ਦੀਆਂ ਹੁਣ ਸੇਵਾਵਾਂ ਚੱਲਦੀਆਂ ਪਈਆਂ, ਜਿਵੇਂ ਦਰਬਾਰ ਸਾਹਿਬ ਦੇ ਉੱਪਰ, ਦਰਬਾਰ ਸਾਹਿਬ ਦੇ ਵਿੱਚ ਕਈ ਜਗ੍ਹਾ ਦੇ ਉੱਤੇ ਸੋਨੇ ਦੀ ਸੇਵਾ ਚੱਲਦੀ ਪਈ ਹੈ, ਪਰਲੇ ਪਾਸੇ ਕਾਰ ਪਾਰਕਿੰਗ ਦੀ ਸੇਵਾ ਚੱਲਦੀ ਪਈ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਦੀਵਾਨ ਹਾਲ ਆ ਉਹ ਵੀ ਬਣਾਇਆ ਜਾਣਾ, ਉਹਦੀਆਂ ਦੀਆਂ ਸੇਵਾਵਾਂ ਚੱਲਦੀਆਂ ਪਈਆਂ ਨੇ। ਅਤੇ ਦੂਸਰਾ ਇੱਥੇ ਦੇਸੀ ਘਿਓ ਦਾ ਲੰਗਰ ਚੱਲਦਾ ਹਰ ਸਮੇਂ, ਹਰ ਮਹੀਨੇ ਦਸਵੀਂ ਦਾ ਦਿਹਾੜਾ ਮਨਾਇਆ ਜਾਂਦਾ। ਤੇ ਦਸੰਬਰ ਦੇ ਮਹੀਨੇ ਦੇ ਵਿੱਚ ਜੋ ਆਪਾਂ ਅਠਾਰਾਂ ਮੱਘਰ ਨੂੰ ਬਾਬਾ ਜੀ ਦਾ ਜੋ ਜਨਮ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਇਸ ਸਥਾਨ ਦੇ ਉੱਪਰ ਉੱਪਰ ਮਨਾਇਆ ਜਾਂਦਾ, ਜਿਹਦੇ ਵਿੱਚ ਰਾਗੀ ਢਾਡੀ ਕਥਾਵਾਚਕ ਗੁਣੀ ਗਿਆਨੀ ਵਿਦਵਾਨ ਪਹੁੰਚਦੇ ਔਰ ਸਾਡੀ ਕੌਮ ਦੇ ਮਹਾਨ ਵਿਦਵਾਨ ਗਿਆਨੀ ਪਿੰਦਰਪਾਲ ਸਿੰਘ ਜੀ ਉਹ ਫਿਰ ਦੀਵਾਨ ਦੀ ਸਮਾਪਤੀ ਉਹ ਕਰਦੇ ਨੇ। ਹਰ ਸਾਲ ਹੀ ਉਹ ਸੰਗਤ ਨੂੰ ਦਰਸ਼ਨ ਦਿੰਦੇ ਆ ਕੇ। ਤੇ ਇਸ ਕਰਕੇ ਸੰਗਤਾਂ ਬਹੁਤ ਦੂਰੋਂ ਦੂਰੋਂ ਆਉਂਦੀਆਂ ਨੇ। ਪਾਵਨ ਸਥਾਨ ਦੇ ਉੱਪਰ ਜੋ ਜਪ ਤਪ ਸਮਾਗਮ ਵੀ ਪਿਛਲੇ ਸਾਲ ਆਰੰਭ ਕੀਤਾ ਗਿਆ ਸੀ, ਉਹ ਵੀ ਨਿਰੰਤਰ ਜਾਰੀ ਹੈ। ਹਰ ਐਤਵਾਰ ਨੂੰ ਸੰਗਤਾਂ ਆਉਂਦੀਆਂ, ਬਾਣੀ ਪੜ੍ਹਦੀਆਂ ਨੇ ਬੈਠ ਕੇ। ਤੁਸੀਂ ਦੇਖਦੇ ਹੋ ਸਾਰੀ ਸੰਗਤ ਹਰ ਸਮੇਂ ਇੱਥੇ ਬਾਣੀ ਪੜ੍ਹਦੇ ਹਾਂ, ਜੋ ਜਿਹਨੂੰ ਜਪ ਤਪ ਸਮਾਗਮ ਕਿਹਾ ਜਾਂਦਾ ਹੈ, ਚੁਪਹਿਰਾ ਸਾਹਿਬ ਜਪ ਤਪ ਸਮਾਗਮ।
ਚੁਪਹਿਰਾ ਸਾਹਿਬ ਵੀ ਕੀਤੇ ਜਾਂਦੇ ਨੇ,
ਬਹੁਤ ਲੰਬਾ ਸਮਾਂ ਹੋ ਗਿਆ ਸੰਗਤ, ਕਿਉਂਕਿ ਦੇਖੋ ਜੀ ਜਿੱਥੋਂ ਕੁਝ ਮਿਲਦਾ ਹੋਵੇ ਉੱਥੇ ਹੀ ਜਾਂਦਾ।
ਇੱਕ ਤਾਂ ਇਹ ਹੁੰਦਾ ਨਾ ਵੀ ਬੰਦਾ ਚਲੋ ਜੀ ਆਏ ਸੀ ਚਲੇ ਗਏ, ਪਰ ਅੱਜ ਵੀ ਸ਼ਹੀਦ ਸਿੰਘ ਇੱਥੇ ਖੁਦ ਬਾਬਾ ਹਨੂੰਮਾਨ ਸਿੰਘ ਜੀ ਆਪ ਖੁਦ ਵਰਤਦੇ ਨੇ, ਉਹਨਾਂ ਦੀਆਂ ਰਹਿਮਤਾਂ ਵਰਤਦੀਆਂ ਨੇ।
ਹੂੰ ਬਿਲਕੁਲ। ਮੈਂ ਕਈ ਜਿਹੜੀ ਸੰਗਤ ਇੱਥੇ ਆਉਣ ਵਾਲੀ ਇੱਥੇ ਨਤਮਸਤਕ ਹੋਣ ਪਹੁੰਚਦੀ ਹੈ, ਉਹ ਇਹ ਗੱਲ ਕਹਿੰਦੇ ਨੇ ਕਿ ਇੱਥੇ ਸਾਡੀਆਂ ਮਨੋਕਾਮਨਾ ਪੂਰੀਆਂ ਹੋਈਆਂ ਨੇ, ਅਖੰਡ ਪਾਠ ਸਾਹਿਬ ਵੀ ਉਹਨਾਂ ਦੇ ਵੱਲੋਂ ਕਰਵਾਏ ਗਏ।
ਦੇਖੋ ਜੀ, ਇੱਥੇ ਅਖੰਡ ਪਾਠ ਸਾਹਿਬ ਤਕਰੀਬਨ ਉੱਨੀ ਸੌ ਤਰਾਨਵੇਂ ਦੇ ਵਿੱਚ ਲੜੀ ਸ਼ੁਰੂ ਕਰਵਾਈ ਸੀਗੀ ਹੰਸਾਲੀ ਵਾਲੇ ਮਹਾਂਪੁਰਖਾਂ ਨੇ, ਉੱਨੀ ਸੌ ਅੱਜ ਤੱਕ ਨਿਰੰਤਰ ਜਾਰੀ ਉਸੇ ਤਰ੍ਹਾਂ।
ਹੂੰ
ਤਕਰੀਬਨ ਹਰ ਰੋਜ਼ ਅੱਠ ਅਖੰਡ ਪਾਠ ਸਾਹਿਬਾਂ ਦੇ ਭੋਗ ਪੈਂਦੇ, ਅੱਠ ਪ੍ਰਕਾਸ਼ ਹੁੰਦੇ ਹਰ ਰੋਜ਼।
ਹਰ ਰੋਜ਼।
ਸੋਲਾਂ ਅਖੰਡ ਪਾਠ ਸਾਹਿਬ ਲਗਾਤਾਰ ਚੱਲਦੇ ਆ, ਅੱਠ ਦੇ ਭੋਗ ਪੈ ਗਏ ਨਾਲ ਹੀ ਪ੍ਰਕਾਸ਼ ਹੋ ਗਏ, ਦੂਜੇ ਦਿਨ ਫਿਰ ਅੱਠ ਦੇ ਭੋਗ ਪੈ ਜਾਂਦੇ, ਨਾਲ ਹੀ ਪ੍ਰਕਾਸ਼ ਹੋ ਜਾਂਦੇ ਨੇ ਉੱਨੀ ਸੌ ਤਰਾਨਵੇਂ ਤੋਂ।
ਹੂੰ ਹੂੰ ਹੂੰ
ਔਰ ਬੁਕਿੰਗ ਹੈ ਜਿਹੜੀ ਤਕਰੀਬਨ ਦੋ ਹਜ਼ਾਰ ਬੱਤੀ ਤੇਤੀ ਤੱਕ ਚੱਲਦੀ ਪਈ ਹੈ, ਐਡਵਾਂਸ ਬੁਕਿੰਗ ਚੱਲਦੀ ਪਈ ਹੈ।
ਐਡਵਾਂਸ ਬੁਕਿੰਗ ਚੱਲ ਰਹੀ ਹੈ। ਹੂੰ
ਸੰਗਤਾਂ ਕਰਾਉਂਦੀਆਂ ਨੇ ਸ਼ਰਧਾ ਭਾਵਨਾ ਦੇ ਨਾਲ, ਔਰ ਸਾਰੀ ਸੰਗਤ ਬਾਣੀ ਨਾਲ ਇੱਥੇ ਜੁੜੀ ਹੋਈ ਹੈ। ਮਹਾਰਾਜ ਦੀ ਕਿਰਪਾ ਨਾਲ ਤੁਸੀਂ ਜਿਹਨੂੰ ਵੀ ਦੇਖੋਗੇ, ਵੱਡੇ ਵੱਡੇ ਜਿਹੜੇ ਅਹੁਦਿਆਂ ਦੇ ਉੱਤੇ ਆ, ਆਫੀਸਰ ਦੇ ਜਾਂ ਹੋਰ ਆਪਾਂ ਜਿੰਨੇ ਜਿਵੇਂ ਕਹਿ ਦਈਏ ਵੀ ਕੋਈ ਕੋਰਟਾਂ ਦੇ ਜੱਜ ਹੋ ਗਏ, ਵਕੀਲ ਹੋ ਗਏ, ਕਿਸੇ ਵੀ ਕੋਈ ਅਹੁਦੇ ਦੇ ਉੱਤੇ ਹੈ, ਤੁਸੀਂ ਤਕਰੀਬਨ ਰਾਤ ਨੂੰ ਦੇਖੋਗੇ ਕਿਸੇ ਦੇ ਹੱਥ ਦੇ ਵਿੱਚ ਝਾੜੂ ਹੁੰਦਾ, ਕਿਸੇ ਦੇ ਹੱਥ ਦੇ ਵਿੱਚ ਪੋਚਾ ਹੁੰਦਾ, ਸਭ ਆਪੋ ਆਪਣੀ ਸੇਵਾ ਦੇ ਵਿੱਚ ਲੱਗੇ ਹੋਏ ਨੇ।
ਹੂੰ ਹੂੰ ਹੂੰ
ਉਹਨਾਂ ਨੂੰ ਕਿਸੇ ਨੂੰ ਪੁੱਛੋ ਜੀ ਤੁਸੀਂ ਇਹ ਵੀ ਤੁਸੀਂ ਤਾਂ ਐਡੇ, ਉਹ ਕਹਿੰਦੇ ਵੀ ਅਹੁਦੇ ਦੇਣ ਵਾਲੇ ਸਿੰਘ ਸਾਹਿਬ ਬਾਬਾ ਹਨੂੰਮਾਨ ਸਿੰਘ ਜੀ ਆ, ਇੱਥੋਂ ਮਿਲਿਆ ਉਹਨਾਂ ਨੇ।
ਹੂੰ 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 ਜੋ ਵੀ ਮਿਲਿਆ ਇੱਥੋਂ ਹੀ ਮਿਲਿਆ। ਹੂੰ
ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਬੈਠੀਆਂ ਨੇ, ਕਈ ਲੋਕ ਕੋਈ ਹੈ ਜਿਹੜੇ ਹਰ ਮਹੀਨੇ ਉੱਥੋਂ ਵਿਦੇਸ਼ ਦੇ ਵਿੱਚੋਂ ਫਿਰ ਇੱਥੇ ਆਉਂਦੇ ਆ ਦਰਸ਼ਨ ਕਰਨ ਦੇ ਵਾਸਤੇ, ਆਉਣਾ ਹੀ ਆਉਣਾ ਜੀ ਉਹਨਾਂ ਨੇ।
ਵਿਦੇਸ਼ਾਂ ਚੋਂ। ਹੂੰ
ਬਹੁਤ ਸੰਗਤ ਐਸੀ ਹੈ ਤੇ ਹਰ ਮਹੀਨੇ ਅੰਮ੍ਰਿਤ ਦਾ ਬਾਟਾ ਵੀ ਸੰਚਾਰ ਹੁੰਦਾ ਹੈ ਤੇ ਸਾਹਿਬ ਜੀ ਦੀ ਕਿਰਪਾ ਦੇ ਨਾਲ ਬਹੁਤ ਵੱਡੀਆਂ ਵੱਡੀਆਂ ਸੇਵਾਵਾਂ ਚੱਲਦੀਆਂ ਪਈਆਂ ਨੇ।
ਹੂੰ
ਫਿਰ ਸੰਗਤਾਂ ਦੇ ਵੱਲੋਂ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਾਸਤੇ ਤੇ ਗੱਡੀਆਂ ਜਿਵੇਂ ਭੇਟਾ ਕੀਤੀਆਂ ਜਾਂਦੀਆਂ, ਪਿੱਛੇ ਤੁਸੀਂ ਲਾਈਵ ਵੀ ਦੇਖਿਆ, ਫੋਟੋ ਵੀ ਦੇਖੀ ਹੋਣਗੀਆਂ, ਬੱਸ ਸੰਗਤ ਚੜਾ ਕੇ ਗਈ ਹੈ ਚਾਲੀ ਲੱਖ ਰੁਪਏ ਦੀ।
ਹੂੰ ਬਿਲਕੁਲ। ਹੂੰ ਹੂੰ
ਜੇ ਸੰਗਤ ਦੇ ਦੇਖੋ ਬੱਸ ਭੇਟਾ ਕੀਤੀ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ, ਹੋਰ ਬੜੀਆਂ ਗੱਡੀਆਂ ਨੇ ਜਿਹੜੀਆਂ ਇੱਥੇ, ਕਈ ਤਾਂ ਵਿੱਚ ਚਾਬੀਆਂ, ਕਾਗਜ਼ ਸਾਰਾ ਕੁਝ ਗੁਰਦੁਆਰਾ ਸਾਹਿਬ ਦੇ ਨਾਂ ਕਰਕੇ ਉਵੇਂ ਛੱਡ ਜਾਂਦੇ ਆ, ਦੱਸਦੇ ਨਹੀਂ।
ਹੂੰ ਨਾਮ ਕਰਾ ਕੇ ਚਲੇ ਜਾਂਦੇ ਨੇ, ਦੱਸਦੇ ਵੀ ਨਹੀਂ ਵੀ।
ਉਹ ਕਹਿੰਦੇ ਜੀ ਬਸ।
ਹੂੰ ਭਾਈ ਸਾਹਿਬ ਜੀ, ਦਰਬਾਰ ਦੀ ਇਹ ਜਿਹੜੀ ਸਵੇਰੇ ਸ਼ੁਰੂਆਤ ਹੈ ਉਹ ਕਿੰਨੇ ਵਜੇ ਹੁੰਦੀ ਹੈ?
ਤਕਰੀਬਨ ਜੀ ਦੋ ਚਾਲੀ ਤੇ ਸਤਿਗੁਰੂ ਢਾਈ ਕੁ ਵਜੇ ਮਹਾਰਾਜ ਦੇ ਪ੍ਰਕਾਸ਼ ਹੋ ਜਾਂਦੇ ਨੇ।
ਹੂੰ
ਸਭ ਤੋਂ ਪਹਿਲਾਂ ਪੰਜਾਂ ਬਾਣੀਆਂ ਦਾ ਨਿਤਨੇਮ, ਉਸ ਤੋਂ ਬਾਅਦ ਜੀ ਸੁਖਮਨੀ ਸਾਹਿਬ ਜੀ ਦਾ ਜਾਪ, ਤੇ ਸੁਖਮਨੀ ਸਾਹਿਬ ਜੀ ਦੇ ਪਾਠ ਤੋਂ ਬਾਅਦ ਆਸਾ ਦੀ ਵਾਰ ਦਾ ਸੰਪੂਰਨ ਕੀਰਤਨ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਲੜੀਵਾਰ ਕਥਾ, ਫਿਰ ਉਸ ਤੋਂ ਬਾਅਦ ਫਿਰ ਕੀਰਤਨ ਜੀ।
ਹੂੰ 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 ਹੂੰ
ਤਕਰੀਬਨ ਦਸ ਗਿਆਰਾਂ ਵਜੇ ਤੱਕ ਸਟੇਜ ਇਸੇ ਤਰ੍ਹਾਂ ਨਿਰੰਤਰ ਚੱਲਦੀ ਰਹਿੰਦੀ ਹੈ। ਹੁਣ ਸੰਧਿਆ ਦੇ ਵੇਲੇ ਫਿਰ ਪਹਿਲਾਂ ਪੰਜ ਤੋਂ ਛੇ ਵਜੇ ਤੱਕ ਗੁਰੂ ਇਤਿਹਾਸ ਦੀ ਕਥਾ ਚੱਲਦੀ ਪਈ ਹੈ, ਫਿਰ ਉਸ ਤੋਂ ਬਾਅਦ ਸੋਦਰ ਦੀ ਚੌਂਕੀ ਜੀ ਤੇ ਰਹਿਰਾਸ ਸਾਹਿਬ ਜੀ ਦੇ ਜਾਪ, ਆਰਤੀ ਸਾਹਿਬ ਦਾ ਕੀਰਤਨ ਤਕਰੀਬਨ ਨੌ ਕੁ ਵਜੇ ਦੇ ਕਰੀਬ ਨਾਲ ਸਾਰੀ ਸਮਾਪਤੀ ਹੋ ਜਾਂਦੀ।
ਹੂੰ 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 ਠੀਕ ਹੈ, ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼, ਜਿਸ ਦੇ ਵਿੱਚ ਅਸੀਂ ਦਰਸ਼ਨ ਕੀਤੇ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਸਾਹਿਬ ਦੇ। ਇਤਿਹਾਸ ਤੋਂ ਅਸੀਂ ਜਾਣੂ ਹੋਏ ਤੇ ਮਹਿਮਾ ਜਾਨੀ ਸ਼ਹੀਦ ਬਾਬਾ ਹਨੂੰਮਾਨ ਸਿੰਘ ਦੀ ਕਿ ਕਿਸ ਤਰ੍ਹਾਂ ਅੰਗਰੇਜ਼ਾਂ ਦੇ ਨਾਲ ਲੜਦੇ ਹੋਏ ਇਸ ਜਗ੍ਹਾ ਤੇ ਆ ਕੇ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ। ਜੇ ਅੱਜ ਬਾਬਾ ਹਨੂੰਮਾਨ ਸਿੰਘ ਉਸ ਵੇਲੇ ਜਿਉਂਦੇ ਰਹਿੰਦੇ, ਉਹਨਾਂ ਦੀ ਸ਼ਹਾਦਤ ਨਾ ਹੁੰਦੀ, ਤੇ ਹੋ ਸਕਦਾ ਹੈ ਕਿ ਸਿੱਖ ਰਾਜ ਅੱਜ ਵੀ ਸਾਡੇ ਕੋਲ ਹੁੰਦਾ। ਸੋ ਇਹ ਅਮਰ ਸ਼ਹੀਦ ਬਾਬਾ ਹਨੂੰਮਾਨ ਸਿੰਘ ਦੀ ਮਹਿਮਾ ਸੀ। ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ ਕਿਸੇ ਹੋਰ ਐਪੀਸੋਡ ਦੇ ਵਿੱਚ। ਤਦ ਤੱਕ ਲਈ ਤੁਸੀਂ ਵੇਖਦੇ ਰਹੋ Satluj TV, ਸੱਚ ਦਾ ਨਿਰੰਤਰ ਵਹਿੰਦਾ ਦਰਿਆ।